ਰਾਤ ਪੰਨੀ ਵਾਲੇ ਫੱਤੇ, ਜਿਹੜਾ ਮਲੋਟ ਬਲਾਕ ਦੇ ਵਿੱਚ ਪੈਂਦਾ ਹੈ ਤੇ ਥਾਣਾ ਕਬਰਵਾਲਾ, ਪੁਲਿਸ ਚੌਕੀ ਪੰਨੀ ਵਾਲਾ, ਇੱਥੇ ਰਾਤ ਅੱਡੇ ਤੇ ਕੋਈ ਚੋਰੀ ਹੋਈ ਹੈ ਤੇ ਚੋਰੀ ਤੁਹਾਡੀ ਹੋਈ ਹੈ। ਪਹਿਲਾਂ ਤੁਹਾਡਾ ਨਾਂ ਦੱਸੋ ਤੇ ਪਿੰਡ ਦੱਸੋ ਕਿਹੜਾ ਹੈ ਤੇ ਕੀ ਕੁਛ ਚੋਰੀ ਹੋਇਆ?
ਮੇਰਾ ਨਾਮ ਸੰਦੀਪ ਕੁਮਾਰ, ਮੇਰੇ ਬੇਟੇ ਦਾ ਨਾਮ ਸੰਦੀਪ ਕੁਮਾਰ ਹੈ ਜੀ ਤੇ ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ। ਰਾਤੀ ਅਸੀਂ ਅੱਡਾ ਸੰਭਾਲ ਕੇ ਆਪਦਾ ਰੇਹੜੀ ਤੇ ਰੇਹੜੀ ਅੰਦਰ ਲਾਣ ਗਿਆ ਸਟੋਰ ਦੇ ਵਿੱਚ। ਉੱਥੇ ਜਦੋਂ ਬੇਟਾ ਮੇਰਾ ਜੰਦਰੇ ਲਾ ਰਿਹਾ ਸੀਗਾ ਤੇ ਉਧਰੋਂ ਪਿੱਛੋਂ ਦੋ ਬੰਦੇ ਆਏ ਤੇ ਉਹਨੂੰ ਧੱਕਾ ਮਾਰ ਕੇ ਸਟੋਰ ਦੇ ਅੰਦਰ ਸਿੱਟਦਾ। ਜਿੰਨਾ ਕੈਸ਼ ਸੀਗਾ ਉਹਨਾਂ ਕੋਲੇ ਉਹ ਸਾਰਾ ਹੀ ਖੋਹ ਲਿਆ। ਹੱਥ ਤਾਂਹ ਕਰ, ਕਹਿੰਦੇ ਹੱਥ ਤਾਂਹ ਕਰਦੇ, ਸਾਰਾ ਕੈਸ਼ ਖੋਹ ਲਿਆ। ਇੱਕ ਬੈਟ ਬਾਲ ਮਾਰਿਆ ਸਿਰ 'ਚ, ਇੱਕ ਡਾਂਗ ਮਾਰੀ ਪਿੱਛੇ, ਇੱਕ ਜਾਂਦੇ ਹੋਏ ਫਾਇਰ ਕਰ ਗਿਆ, ਇਹ ਨਹੀਂ ਪਤਾ ਧੂੰਏਂ ਵਾਲਾ ਕਰ ਗਿਆ ਕਿ ਪਰ ਦੂਜਾ ਕਿਤੋਂ ਛੱਤ ਪਾੜ ਦੇਣੀ ਸੀ।
ਅੱਛਾ, ਮੁੰਡੇ ਨੂੰ ਉਹ ਅੰਦਰ ਤਾੜ ਗਏ?
ਹਾਂਜੀ।
ਤੇ ਫਿਰ ਕਿਵੇਂ ਪਤਾ ਲੱਗਿਆ ਮੁੰਡੇ ਨੂੰ, ਕਿਵੇਂ ਬਾਹਰ ਕੱਢਿਆ ਗਿਆ?
ਉਹ ਇਸ ਤਰ੍ਹਾਂ ਪਤਾ ਲੱਗਿਆ ਜੀ ਵੀ ਜਦੋਂ ਅਸੀਂ ਫੋਨ ਕੀਤੀ ਕਿ ਘਰੇ, ਫੋਨ ਨਾ ਚੱਕਿਆ। ਉਸ ਤੋਂ ਬਾਅਦ ਬਾਈ ਮੋਹਣੀ ਦਾ ਬੰਦਾ ਨਾਲ ਸੀ ਇੱਕ ਕੰਮ ਕਰਦਾ, ਉਹਦੇ ਕੋਲ ਛੋਟਾ ਮੋਬਾਈਲ ਬਚ ਗਿਆ ਸੀਗਾ। ਉਹਨੇ ਫੋਨ ਕੀਤਾ ਬਾਈ ਮੋਹਣੀ ਨੂੰ। ਬਾਈ ਮੋਹਣੀ ਉਹਦੇ ਨਾਲ ਦੇ ਬੰਦੇ ਲੈ ਕੇ 2-4 ਮਿੰਟ ਉੱਥੇ ਪਹੁੰਚ ਗਿਆ। ਉਸ ਤੋਂ ਬਾਅਦ ਉਹਨੇ ਬਾਈ ਨੇ ਚੌਂਕੀ ਫੋਨ ਕੀਤਾ, 5 ਮਿੰਟਾਂ 'ਚ ਪਹੁੰਚ ਗਿਆ ਉੱਥੇ।
ਦਿਨ ਦਿਹਾੜੇ ਜਿਹੜੀਆਂ ਲੁੱਟਾਂ ਹੋ ਰਹੀਆਂ ਹੈ, ਤੁਸੀਂ 8:30 ਦਾ ਟਾਈਮ ਦੱਸ ਰਹੇ ਹੋ, 8:30 ਦਾ ਟਾਈਮ ਤਾਂ ਕੁਝ ਵੀ ਨਹੀਂ।
ਹਾਂਜੀ।
ਦੁਕਾਨਦਾਰ ਵਿੱਚ ਕਿੰਨਾ ਕੁ ਖੌਫ ਹੈ ਜਿਹੜਾ ਇਹ?
ਇਹ ਪੂਰਾ ਖੌਫ ਬਣ ਗਿਆ ਜੀ ਹੁਣ ਤਾਂ, ਕਹਿ ਦਈਏ, ਕਹਿਣ ਨੂੰ ਭਾਵੇਂ ਜਿਵੇਂ ਮਰਜ਼ੀ ਕਹਿ ਦਈਏ, ਪਰ ਨਹੀਂ, ਹੁਣ ਤਾਂ ਮੁਸ਼ਕਲ 6 ਵਜੇ ਤੋਂ ਬਾਅਦ।
ਕਿੰਨਾ ਸਮਾਨ ਤੁਹਾਡਾ ਚੋਰੀ, ਕੀ ਕੁਛ ਚੋਰੀ ਹੋਇਆ ਤੁਹਾਡਾ?
ਸਾਡਾ ਚੋਰੀ ਸਿਰਫ ਕੱਲਾ ਕੈਸ਼ ਤੇ ਮੋਬਾਈਲ ਹੋਇਆ ਜੀ।
ਕਿੰਨਾ ਕੈਸ਼ ਸੀ?
ਕੈਸ਼ ਹੈਗਾ ਜੀ 25 ਤੋਂ 30 ਹਜ਼ਾਰ ਰੁਪਏ।
ਤੇ ਮੋਬਾਈਲ ਜਿਹੜਾ ਸੀ ਕਿੰਨੇ ਪੈਸਿਆਂ ਦਾ?
ਇੱਕ ਤਾਂ ਛੋਟਾ ਮੋਬਾਈਲ ਸੀਗਾ ਜੀ, ਉਹਦਾ 1000 1200 ਦਾ ਸੀਗਾ। ਇੱਕ ਵੱਡਾ ਮੋਬਾਈਲ ਸੀਗਾ ਵਿਚਾਰੇ ਗਰੀਬ ਬੰਦੇ ਦਾ, ਉਹ ਹੈਗਾ ਸੀਗਾ 7-8 ਹਜ਼ਾਰ ਦਾ।
ਅੱਛਾ।
ਉਹਦੇ ਵੀ ਇੱਕ ਡਾਂਗ ਮਾਰੀ ਹੈ ਉਹਨਾਂ ਨੇ।
ਪੁਲਿਸ ਕੋਲੇ ਤੁਸੀਂ ਰਾਤ ਇਨਫੋਰਮ ਕੀਤਾ ਪੁਲਿਸ ਨੂੰ?
ਹਾਂਜੀ,
ਤੇ ਪੁਲਿਸ ਨੇ ਪੂਰੀ ਬਣਦੀ ਕਾਰਵਾਈ ਤੁਰੰਤ ਕੀਤੀ?
ਹਾਂਜੀ, ਤੁਰੰਤ ਕੀਤੀ, ਬਿਲਕੁਲ। ਐਵੇਂ ਨਹੀਂ ਕਹਿ ਸਕਦੇ ਆਪਾਂ ਨਹੀਂ ਕੀਤੀ।
ਅੱਛਾ।
ਜੋ ਤੁਹਾਨੂੰ ਦੱਸਤਾ ਵੀ ਆਪਾਂ ਜਦੋਂ ਫੋਨ ਕੀਤਾ ਇਹਨਾਂ ਨੇ, ਅਸੀਂ ਮੋਹਣੀ ਫੋਨ ਕੀਤਾ, ਮੋਹਣੀ ਨੇ ਗਾਂਹ ਫੋਨ ਕੀਤਾ ਇਹਨਾਂ ਨੂੰ, ਇਹ 2 ਮਿੰਟਾਂ 'ਚ ਉੱਥੇ ਖਲੋਤੇ ਸੀ।
ਅੱਛਾ।
ਜਦੋਂ ਮੋਟਰਸਾਈਕਲ ਸਟਾਰਟ ਕੀਤਾ, ਨਾਲ ਦੇ ਨਾਲ ਪਹੁੰਚ ਗਏ ਉੱਥੇ। ਪੁਲਿਸ ਵਾਲੀ ਕਾਰਵਾਈ ਕੋਈ ਢਿੱਲੀ ਨਹੀਂ ਜੀ।
ਕੀ ਕਾਰਨ ਹੈ ਵੀ ਜਿਹੜੀਆਂ ਲੁੱਟਾਂ ਖੋਹਾਂ ਹੈ, ਇਹ ਆਮ ਹੀ ਬਣ ਗਈਆਂ? ਕੱਲ ਇਹ ਵੀ ਸੁਣਿਆ ਵੀ ਅੱਡੇ ਤੋਂ ਕੋਈ ਪਰਸ ਖੋਹ ਕੇ ਭੱਜ ਗਿਆ।
ਹਾਂਜੀ, ਉਹ ਵੀ।
ਕਾਰਨ ਕੀ, ਤੁਸੀਂ ਇਸ ਗੱਲ ਨੂੰ ਕੀ ਕਾਰਨ ਮੰਨਦੇ ਹੋ ਬਈ?
ਇਹ ਕਾਰਨ ਸਾਰਾ ਜੀ, ਸਾਰਾ ਨਸ਼ਿਆਂ ਦਾ ਹੈਗਾ, ਚਿੱਟਿਆਂ ਦਾ ਜੀ, ਕਿਉਂਕਿ ਕੋਈ ਹੈ ਨਹੀਂ ਇਹੋ ਜਿਹਾ ਸਿਸਟਮ ਜਿਹੜਾ ਕਿਸੇ ਨੱਥ ਪਾਈ ਜਾਵੇ।
ਅੱਛਾ, ਚਿੱਟੇ ਨੂੰ ਮਤਲਬ ਨੱਥ ਨਹੀਂ ਪੈ ਰਹੀ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਵੀ ਇਹਨਾਂ ਤੇ FIR ਦਰਜ ਕੀਤੀ ਜਾਵੇ ਕਿ ਲੱਭਿਆ ਜਾਵੇ? ਕੀ ਤੁਸੀਂ ਮੰਗ?
ਅਸੀਂ ਤਾਂ ਇਹਨਾਂ ਨੂੰ ਇਹੀ ਕਹਿੰਦੇ ਆ ਜੀ, ਸਾਡਾ ਇਨਸਾਫ ਸਾਨੂੰ ਮਿਲ ਜੇ, ਲੱਭ ਰਹੇ ਬੰਦੇ ਲੱਭੇ ਜਾਣ ਤੇ ਉਹਨੂੰ ਬਣਦੀ ਕਾਰਵਾਈ ਕੀਤੀ ਜਾਵੇ।
ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਚਲੋ ਠੀਕ ਹੈ, ਅਸੀਂ ਇਹ ਬਿਆਨ ਨੋਟ ਕਰ ਲਏ। ਅੱਗੇ ਜੋ ਅਗਲੀ ਕਾਰਵਾਈ ਹੋਊਗੀ ਉਹ ਅਸੀਂ ਫੇਰ ਪੁੱਛ ਕੇ ਤੇ ਅਸੀਂ ਵੀ ਤਹਿ ਤੱਕ ਜਾਵਾਂਗੇ।
ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਆਹ ਦੁਕਾਨਾਂ ਜਿਹੜੀਆਂ ਰਾਤ ਜਿੱਥੇ ਚੋਰੀ ਹੋਈ ਹੈ ਤੇ ਇਹਨਾਂ ਦੁਕਾਨਾਂ ਦੇ ਵਿੱਚ ਉਹਨਾਂ ਨੂੰ ਤਾੜ ਕੇ ਤੇ ਬਾਹਰੋਂ ਲੋਕ ਲਾ ਗਏ। ਤੇ ਬਸ ਕੁਦਰਤ ਨੇ ਇਹਨਾਂ ਨੂੰ ਬਚਾਤਾ, ਚੰਗੀ ਕਿਸਮਤ ਸੀ ਤੇ ਨਾਲੇ ਇਹਨਾਂ ਦੇ ਪੈਸੇ ਲੈ ਗਏ। ਤੇ ਆਹ ਦੁਕਾਨਾਂ ਜਿਹੜੀਆਂ ਅੱਡੇ ਦੇ ਉੱਤੇ ਹੈ, ਅੱਡੇ ਦੇ ਮਤਲਬ ਪਿਛਲੇ ਪਾਸੇ ਜਿਹੜੀਆਂ ਦੁਕਾਨਾਂ, ਸਟੋਰ ਬਣਿਆ, ਸਟੋਰ ਦੇ ਵਿੱਚ ਇਹਨਾਂ ਨੇ ਆਪਣੇ ਜਿਹੜਾ ਸਮਾਨ ਫਰੂਟ ਵਗੈਰਾ ਰੱਖ ਕੇ ਜਾਂਦੇ ਆ ਤੇ ਇੱਥੇ ਸਾਰੀ ਕਾਰਵਾਈ ਹੋਈ ਹੈ।
ਇਸ ਬਾਬਤ ਪੁਲਿਸ ਚੌਕੀ ਪੰਨੀ ਵਾਲਾ ਫੱਤਾ ਦੇ ਇੰਚਾਰਜ ਸਰਦਾਰ ਸ਼ਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਰਚਾ ਦਰਜ ਕਰ ਦਿੱਤਾ ਹੈ ਤੇ ਜਲਦੀ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ।